ਮੇਰੇ ਸਹੁਰੇ ਦੇ ਆ ਡਾਕਟਰਾਂ ਜਿਹਾਂ ਨੇ ਵੀ ਪੰਗਾ ਖੜਾ ਕਰਤਾ, ਚੰਗੇ ਭਲੇ ਬੰਦੇ ਨੂੰ ਦੂਜਿਆਂ ਦੇ ਆਸਰੇ ਤੇ ਕਰਤਾ ਹੈ। ਅੱਖਾਂ ਜੀਆਂ ਬਣਵਾਈਆਂ ਨੇ, ਪੱਟੀਆਂ ਜਿਹੀਆਂ ਉੱਤੇ ਬੰਨ੍ਹਤੀਆਂ ਵੀ ਅੱਖਾਂ ਤੂੰ ਖੋਲ੍ਹਣੀਆਂ ਨਹੀਂ, ਦੇਖਣਾ ਹੀ ਨਹੀਂ। ਉੱਤੋਂ ਐਨਕਾਂ ਜਿਹੀਆਂ ਲਾਤੀਆਂ। ਐਨਕਾਂ ਜਿਹੀਆਂ ਮੈਨੂੰ ਊਂ ਬੁਰੀਆਂ ਜਿਹੀਆਂ ਲੱਗਦੀਆਂ ਯਾਰ, ਅਲਕ ਜਿਹੀ ਆਉਂਦੀ ਐ ਕੀ। ਬਸ ਆਹ ਮੰਜੀ ਹੋਰ ਪਤਾ ਨਹੀਂ ਕਿਹੋ ਜਿਹੀ ਡਾਹੀ ਐ। ਮੇਰੇ ਸਹੁਰੇ ਦੇ ਦਾ ਵਖਤ ਪਾਤਾ ਫੜ ਕੇ, ਹੈਂ। ਅੰਨ੍ਹੇ ਬਣ ਗਏ ਚੰਗੇ ਭਲੇ, ਚੰਗੀਆਂ ਅੱਖਾਂ ਬਣਵਾਈਆਂ, ਪੱਟੀ ਜਿਹੀ ਉੱਤੇ ਲਾਤੀਆਂ ਡਾਕਟਰਾਂ ਜਿਹੀਆਂ ਨੇ, ਕਹਿੰਦੇ ਵੀ ਕੁਛ ਨਹੀਂ ਦੇਖਣਾ ਤੂੰ। ਚੰਗਾ ਭਲਾ ਹੁਣ ਆਵਾਜ਼ਾਂ ਮਾਰਦਾ ਰਹਿਣਾ, ਲੈਟਰਿੰਗ ਵਾਲੇ ਪਾਸੇ ਜਾਣਾ ਤਾਂ ਪੰਮੀਏ ਐ, ਕਿਸੇ ਜਵਾਕ ਨੂੰ ਆਵਾਜ਼ਾਂ ਮਾਰੀ ਦੀਆਂ, ਪਿਸ਼ਾਬ ਕਰਨ ਜਾਣਾ ਤਾਂ ਇਹ ਸੁਣਦੇ ਨਹੀਂ ਹੈਗੇ। ਓ ਪੰਮੀਏ।
ਹਾਂ।
ਇੱਕ ਮਿੰਟ ਇੱਧਰ ਆ ਯਾਰ।
ਕੀ ਕਹਿਣਾ? ਕੰਮ ਕਰੀ ਜਾਨੀ ਆ, ਕੋਈ ਬੌਕਰ ਮਾਰੀ ਜਾਨੀ ਆ, ਇਧਰੋਂ ਭਾਂਡਾ ਠਿੱਕਰ ਚੁੱਲ੍ਹੇ ਤੋਂ ਚੱਕੀ ਜਾਨੀ ਆ। ਕੀ ਕਹਿਣਾ? ਹੁਣ ਤਾਂ ਤੈਨੂੰ ਮੈਂ ਛੱਡ ਕੇ ਆਈ ਆ ਉਧਰ, ਲੈਟਰਿੰਗ ਕਰਵਾ ਕੇ ਆਈ ਆ, ਪਿਸ਼ਾਬ ਕਰਵਾ ਕੇ ਆਈ ਆ। ਹੁਣ ਕੀ ਗੱਲ ਐ?
ਓਏ ਕੀ ਗੱਲ ਨੂੰ ਯਾਰ, ਫਿਰ ਹੁਣ ਤੂੰ ਆ ਜਾ ਯਾਰ, ਥੋੜਾ ਜਿਹਾ ਐਂ ਆ ਵੀ ਉਹ ਮੈਂ ਤਾਂ ਤੂੰ ਵੀ ਐਂ ਕਹਿੰਦੀ ਹੋਵੇਂ ਵੀ ਸਾਰਾ ਦਿਨ ਆਵਾਜ਼ਾਂ ਹੀ ਮਾਰਦਾ ਰਹਿੰਦਾ ਇਹ ਤਾਂ, ਹੈਂ।
ਨਾ ਕੀ ਕਹਿਣਾ, ਦੱਸ।
ਓਏ ਕੰਮ ਕੁੰਮ ਜੇ ਮਹਾ ਫੇਰ ਕਰ ਲਈਂ, ਤੇ ਇਸ ਤਰ੍ਹਾਂ ਹੈ ਮਹਾ।
ਹਾਂ।
ਯਾਰ ਤੈਨੂੰ ਪਤਾ ਹੈ ਵੀ ਨਾ, ਆਹ ਦੇਸੀ ਘਿਓ ਤੂੰ ਲਿਆਈ ਐ ਕੱਲ੍ਹ, ਹਨਾ?
ਉਹ ਤਾਂ ਮੈਂ ਤੇਰੇ ਵਾਸਤੇ ਲੈ ਕੇ ਆਈ ਆ ਕੱਲ੍ਹ ਕਿ ਚੱਲ ਤੂੰ ਅੱਖਾਂ ਬਣਵਾਈਆਂ, ਕਮਜ਼ੋਰੀ ਆ ਗਈ, ਚੱਲ ਦਾਲ ਦੇ ਵਿੱਚ ਛਟਾਂਕ ਪਾ ਕੇ ਤੈਨੂੰ ਦੇ ਦਿਆ ਕਰੂੰਗੀ, ਹੈਂ, ਤਾਂ ਲੈ ਕੇ ਆਈ ਆ ਕਿੱਲੋ ਘਿਓ ਮੈਂ। ਦੇਸੀ ਘਿਓ ਅੱਜ ਕੱਲ੍ਹ ਮਿਲਦਾ ਕਿੱਥੇ? ਉਹ ਤਾਂ ਮੇਰੀ ਜਾਣਕਾਰ ਸੀਗੀ ਚੱਲ, ਹੈਂ, ਤਾਈ ਕੈਲੋ ਨੇ ਮੈਨੂੰ ਦੇਤਾ, ਕਹਿੰਦੀ ਪੁੱਤ ਲੈ ਜਾ, ਚੱਲ ਅੱਖਾਂ ਬਣਵਾਈਆਂ।
ਚਲੋ ਉਹ ਤਾਂ ਵਧੀਆ ਗੱਲ ਹੈ ਯਾਰ, ਤੈਨੂੰ ਪਤਾ ਦੇਸੀ ਘਿਓ ਦਾ ਹਲਵਾ, ਕੜਾਹ ਜਿਹੜਾ ਦੇਸੀ ਘਿਓ ਦਾ।
ਆਹੋ।
ਉਹ ਮੈਨੂੰ ਬਹੁਤ ਚੰਗਾ ਲੱਗਦਾ ਹੈ। ਤੇ ਐਂ ਕਰ, ਲੈ ਤਾਂ ਆਈ ਐ ਤੂੰ, ਹਨਾ?
ਆਹੋ।
ਬਣਾ ਖਾ।
ਕੀ ਬਣਾ?
ਉਹ ਆਟੇ ਦਾ ਦੇਸੀ ਘਿਓ ਦਾ ਹਲਵਾ ਯਾਰ।
ਮੇਰੀ ਗੱਲ ਸੁਣ, ਤੂੰ ਤਾਂ ਇੱਕੋ ਦਮ ਹੀ ਖਾਣਾ ਚਾਹੁੰਦਾ। ਕਿੱਲੋ ਪੱਕਾ ਘਿਓ ਐ। ਮੈਂ ਕਿਹਾ ਚੱਲ ਇਹਨੂੰ ਕੋਈ ਰੋਟੀ ਦੇ ਵਿੱਚ ਚੂਰ ਕੇ ਦੇ ਦਿਆ ਕਰੂੰ, ਕੋਈ ਦਾਲ 'ਚ ਛਟਾਂਕ ਪਾ ਦਿਆ ਕਰੂੰ। ਤੂੰ ਤਾਂ ਇੱਕੋ ਦਿਨ ਹੀ ਕਹਿੰਦਾ ਮੈਂ ਖਾ ਲਾਂ ਉਹਨੂੰ।
ਓਏ ਇੱਕੋ ਦਿਨ ਕਾਹਨੂੰ ਯਾਰ, ਹੁਣ ਜੀ ਕਰਦਾ ਯਾਰ ਬਿਮਾਰ ਬੰਦੇ ਦਾ ਹੁਣ ਬਈ। ਹਾਂ ਯਾਰ, ਤੈਨੂੰ ਪਤਾ ਮੇਰੀ ਪਸੰਦ ਦੀ ਚੀਜ਼ ਹੈ ਇਹ।
ਪਸੰਦ
ਵੀ ਦੇਸੀ ਕੜਾਹ ਨੂੰ ਇਹ ਬਾਹਲਾ ਪਸੰਦ ਕਰਦਾ, ਦੇਸੀ ਘਿਓ ਦੇ ਆਟੇ ਦੇ ਕੜਾਹ ਨੂੰ। ਨਾਲੇ ਪਤਾ ਹੈ ਚੰਗਾ ਭਲਾ।
ਜਿੱਭ ਤੇਰੀ ਬੜੀ ਸਵਾਦ ਭਾਲਦੀ ਐ, ਹੈਂ? ਕੜਾਹ ਖਵਾ ਦੇ ਮੈਨੂੰ ਤਾਂ, ਜਿਵੇਂ ਇਹਨੇ ਜਵਾਕ ਜੰਮ ਰੱਖਿਆ, ਕੜਾਹ ਖਵਾ ਦੇ, ਹੈਂ?
ਓ ਯਾਰ, ਫਿਰ ਉਹੀ ਤਾਂ ਗੱਲ ਐ, ਤੂੰ ਤਾਂ ਸੌ ਬੁੜ ਬੁੜ ਕਰਦੀ ਐ।
ਸੌ ਬੁੜ ਬੁੜ ਕਰਦੀ ਐ। ਨਹੀਂ, ਕੜਾਹ ਨੂੰ ਕੀ ਹੋ ਗਿਆ ਤੈਨੂੰ?
ਘਿਓ ਖਾ ਲੈ ਤੂੰ। ਜੇ ਮੈਂ ਬਣਾਉਂਗੀ ਤਾਂ ਤੂੰ ਸੌ ਸੌ ਨਖਰੇ ਕਰਦਾ ਹੈ, ਐਂ ਖੰਡ ਘੱਟ ਪਾਤੀ, ਘਿਓ ਘੱਟ ਪਾਤਾ, ਤੂੰ ਤਾਂ ਰੁੱਖਾ ਜਿਹਾ ਹਲਵਾ ਬਣਾਤਾ, ਤੂੰ ਤਾਂ ਐਂ ਕਰਤਾ, ਤੂੰ ਤਾਂ ਉਹ ਕਰਤਾ।
ਹਾਂ ਹਾਂ, ਇਹ ਵੀ ਗੱਲ ਤੇਰੀ ਠੀਕ ਹੈ।
ਤੂੰ ਖੁਦ ਬਣਾ ਬਣਾ ਕੇ ਖਾਂਦਾ ਰਿਹਾ।
ਸਹੀ ਗੱਲ ਹੈ। ਉਹ ਫਿਰ ਤੈਨੂੰ ਆਉਂਦਾ ਬਈ ਤਾਂ ਹੈ ਨਹੀਂ ਤੈਨੂੰ ਬਣਾਉਣਾ।
ਵੇਖ, ਹੋਰ ਤੂੰ ਕਿੱਥੋਂ ਖਾਂਦਾ ਰਿਹਾ ਇੰਨੇ ਦਿਨ?
ਹੋਰ ਕੀ ਹੈ? ਉਹ ਇੱਕ ਕਚੱਜੀ ਜਨਾਨੀ ਹੈ, ਤੈਨੂੰ ਕੁਛ ਸਿਖਾ ਕੇ ਨਹੀਂ ਭੇਜਿਆ।
ਤੈਨੂੰ ਤਾਂ ਆਉਂਦਾ। ਵੇਖ ਕੁਚੱਜੀ।
ਤੈਨੂੰ ਆਉਂਦਾ ਹੀ ਨਹੀਂ ਹੈ, ਆਉਂਦਾ ਹੀ ਨਹੀਂ। ਕਦੇ ਐ
ਤੂੰ ਤਾਂ ਤੂੰ ਤਾਂ ਸਵਾਦ ਭਾਲਦਾ, ਤੈਨੂੰ ਤਾਂ ਡੁੱਲਿਆ ਹੋਣਾ ਚਾਹੀਦਾ ਘਿਓ ਦੇ ਵਿੱਚ ਹਲਵਾ, ਤਾਂ ਭਾਲਦਾ।
ਕਚਹਿਲਾ ਜਿਹਾ ਬਣਾ ਦਿੰਨੀ ਹੈ ਫੜ ਕੇ। ਉਹ ਜਿਵੇਂ ਪਤੰਗ ਵਾਲੀ ਲਈ ਜੀ ਬਣਾ ਦਿੰਦੇ, ਐ ਬਣਾਉਂਦੀ ਹੈ ਭਾਂਡਿਆਂ ਨਾਲ, ਐ ਲਿਬੜਦਾ ਐ।
ਹੈ? ਪਤੰਗ ਵਾਲੀ ਲਈ। ਤੇ ਫਿਰ ਘਿਓ ਲੈ ਆਇਆ ਕਰ, ਘਿਓ ਭਾਲਦਾ ਹਲਵਾ ਤਾਂ ਅਗਲਾ।
ਉਹਦੇ ਚ ਉਹ ਤੇਰੇ ਤੋਂ ਤਾਂ ਜਿੰਨਾ ਮਰਜ਼ੀ ਘਿਓ ਤੂੰ ਪਾ ਦੇਣਾ, ਫਿਰ ਵੀ ਤੇਰੇ ਤੋਂ ਨਹੀਂ ਬਣਦਾ। ਇਹ ਗੱਲ ਤੇਰੀ ਸਹੀ ਹੈ। ਫਿਰ ਮੈਂ ਨਖਰੇ ਤਾਂ ਚੱਜ ਨਾਲ ਬਣਾਉਣਾ ਨਹੀਂ ਆਉਂਦਾ, ਮੈਂ ਆਪ ਹੀ ਬਣਾ ਲੂੰਗਾ ਫਿਰ ਮੈਂ।
ਨਖਰੇ ਆਪ ਹੀ ਬਣਾ ਲਊ, ਆਪ ਬਣਾ ਲੈ, ਮੇਰਾ ਤਾਂ ਕੰਮ ਹਜੇ ਬਥੇਰਾ ਪਿਆ, ਹਜੇ ਭਾਂਡਾ ਠਿੱਕਰ ਵਾਲਾ ਮਾਂਜਣ ਵਾਲਾ ਪਿਆ ਸਾਰਾ ਮੇਰਾ।
ਆਪ ਹੀ ਬਣਾ। ਤੂੰ ਐਂ ਕਰ, ਮੈਨੂੰ ਅੱਗ ਬਾਲ ਦੇ ਤੇ ਚੁੱਲ੍ਹੇ ਸਾਰਾ ਸਮਾਨ ਕੋਲੇ ਲਿਆ ਕੇ ਰੱਖ ਦੇ।
ਅੱਗ ਬਾਲ ਦੇ। ਅੰਨਾ ਮੂਰਾ ਚੁੱਲ੍ਹੇ ਦੇ ਵਿੱਚ ਹੱਥ ਸੜਾ ਲੂ, ਤੇ ਮੈਨੂੰ ਤਾਂ ਕੀ ਹੈ, ਲੈ ਬਣਾ ਲੈ, ਮੈਂ ਤਾਂ ਆਪਦਾ ਤੇਰੇ ਕੋਲੇ ਸਾਰਾ
ਉਹ ਕੁਛ ਨਹੀਂ, ਮੈਂ ਕੋਈ ਹੱਥ ਹੁੱਥ ਨਹੀਂ ਸੁਣਾਉਂਦਾ, ਵਧੀਆ ਐਂ ਸਵਾਦ ਬਣਾਉਂਗਾ। ਤੂੰ ਨਾ ਬਸ ਚੁੱਲ੍ਹੇ ਕੋਲੇ ਮੇਰੇ ਪੀੜ੍ਹੀ ਤੇ ਬਿਠਾ ਦੇ ਮੈਨੂੰ, ਤੇ ਸਮਾਨ ਮੇਰੇ ਕੋਲੇ ਰੱਖ ਦੇ, ਅੱਗ ਬਾਲ ਦੇ, ਤੇ ਮੈਂ ਆਪਦੀ ਆਪੇ ਸਮਾਨ ਪਾਈ ਜਾਊਂਗਾ।
ਸਵਾਦ ਬਣਾਉਂਦਾ।
ਤੇ ਐ ਤੂੰ ਕੜਾਹ ਇਹੋ ਜਿਹਾ ਬਣਾ ਕੇ ਦਊਂ, ਤੂੰ ਉਂਗਲਾਂ ਚੱਟਦੀ ਫਿਰੇਂਗੀ, ਦੇਖੀ ਤਾਂ ਜਾਈ। ਹਾਂ,
ਘਿਓ ਦਾ ਸੱਤਿਆਨਾਸ਼ ਕਰਨਾ ਤੂੰ, ਉਹ ਸਾਰਾ ਇੱਕੋ ਦਾ ਵੀ ਬਣਾ ਕੇ ਹਲਵਾ ਖਾ ਲੇਗਾ, ਮੁੜ ਕੇ ਫੇਰ ਕਹੇਗਾ ਮੈਨੂੰ ਹੋਰ ਲਿਆ ਕੇ ਦੇ ਮੈਨੂੰ।
ਉਹ ਕਾਹਨੂੰ ਤੂੰ ਘਿਓ ਆਪਦੇ ਹੱਥ ਨਾਲ ਪਾ ਦੇ, ਕੜਾਹੀ 'ਚ ਆਪਦੇ ਹੱਥ ਨਾਲ ਪਾ ਦੇ ਜਿੰਨਾ ਕੁ ਪਾਉਣਾ ਹੈ।
ਹੱਥ ਨਾਲ ਪਾ ਦੇ, ਜਿੰਨਾ ਕੁ ਪਾਉਣਾ ਹੈ।
ਉਹ ਮੈਨੂੰ ਅੰਦਾਜ਼ਾ ਨਹੀਂ ਪਤਾ ਲੱਗਣਾ। ਤੇ ਆਟਾ ਉਨਾ ਕੁ ਪਾ ਰੱਖ ਦੇ ਉਸੇ ਹਿਸਾਬ ਨਾਲ, ਇਹ ਇੰਨਾ ਇੰਨਾ ਕੁ ਆਟਾ ਹਨਾ, ਤੇ ਘਿਓ ਇੰਨਾ ਕੀ ਘਿਓ ਪਾ ਦੀ ਹਨਾ।
ਆਟਾ ਰੱਖ ਦੇ। ਹੂੰ, ਅੱਛਾ ਲੈ ਫਿਰ ਬਣਾ ਲੈ, ਮੇਰੇ ਤਾਂ ਆਪਦੇ ਕੰਮ ਨਹੀਂ ਨਿਬੜਦੇ ਗੇ, ਮੇਰਾ ਤਾਂ ਬਥੇਰਾ ਕੰਮ ਪਿਆ।
ਹਾਂ ਹਾਂ ਹਾਂ, ਉਹ ਘਿਓ ਤੂੰ ਅੱਜ ਸਵੇਰੇ ਪੰਗਲਾਈ ਜਾਂਦੀ ਸੀ ਨਾ, ਉਹ ਡੱਬੇ 'ਚ ਪਾਇਆ ਸੀ, ਉਹ ਗੜਵੇ 'ਚ ਪਿਆ ਹੋਣਾ, ਪਿੰਗਲਿਆ ਹੀ ਹੋਇਆ।
ਆਹੋ, ਉਹ ਗੜਵੇ 'ਚ ਮੈਂ ਧਰਿਆ ਸੀਗਾ, ਮੈਂ ਕਿਹਾ ਚੱਲ ਖੁੱਲਾ ਜਿਹਾ ਮੂੰਹ ਹੈ, ਵਿੱਚੋਂ ਬੰਦਾ ਕੜਛੀ ਭਰ ਕੇ ਤੇ ਤੈਨੂੰ ਪਾ ਦਿੰਦਾ ਹੈ।
ਹਾਂ,
ਨਾਲੇ ਮੈਂ ਕਿਹਾ ਚਮਚ ਵਿੱਚ ਪੈ ਜਾਂਦੇ, ਇੱਕ ਚਮਚੀ ਪਾ ਦਿੰਦਾ ਬੰਦਾ, ਨਾਲੇ ਮੈਂ ਕਿਹਾ ਘਿਓ ਨੂੰ ਤੜਕਾ ਲਾ ਦਿੰਦਾ।
ਤੇ ਉਹ ਖੰਡ ਖੰਡ ਖੁੰਡਾ ਦੇ ਵੀ ਕੋਲੇ ਰੱਖਦੇ ਡੱਬਾ ਖੰਡ ਵਾਲਾ ਹੈ।
ਮੈਂ ਸਾਰਾ ਕੁਝ ਰੱਖ ਦੂੰ, ਚੱਲ ਫਿਰ ਕੇਰਾਂ ਤੈਨੂੰ ਉੱਥੇ ਬਿਠਾ ਦਾਂ ਚੁੱਲ੍ਹੇ, ਪਹਿਲਾਂ ਮੈਂ ਅੱਗ ਬਾਲ ਲਾਂ,
ਆਹੋ, ਤੂੰ ਸਾਰਾ ਸਮਾਨ ਤਾਂ ਰੱਖ ਦੇ ਫਿਰ। ਹਾਂ, ਸਾਰਾ ਸਮਾਨ ਰੱਖ ਦੇ ਫੇਰ ਤੂੰ ਮੈਨੂੰ, ਹਾਂ ਫੇਰ ਮੈਨੂੰ ਹੱਥ ਫੜ ਕੇ ਲੈ ਜੀ ਚੰਗਾ, ਤੇ ਉੱਥੇ ਮੈਨੂੰ ਕੋਲੇ ਬਿਠਾ ਦੀ, ਫਿਰ ਆਪਦੇ ਕੰਮ ਕਰ ਲਈ ਜੋ ਕੁਛ ਮਰਜ਼ੀ ਕਰ, ਮੈਂ ਤੈਨੂੰ ਕੜਾਹ ਬਣਾ ਕੇ ਦਿਖਾਊਂਗਾ ਫਿਰ ਅੱਜ, ਦੇਖੀ ਜਾਈਂ ਤੂੰ।
ਨਾਲੇ ਮੈਂ ਸਮਾਨ ਰੱਖ ਦਿੰਨੀ ਆ, ਨਾਲੇ ਮੈਂ ਕੰਮ ਦਿਖਾਓ।
ਹਾਂ ਯਾਰ, ਐਂ ਕਿਉਂ ਕਰਦੀ ਐ
ਸਵਾਦ ਭਾਲਦਾ ਇੰਨੇ ਖਾਣ ਨੂੰ ਇਹਨੂੰ ਦਿੱਤੀ ਜਾਓ, ਇਹ ਨਹੀਂ ਰੱਜਦਾ ਗਾ। ਕਦੇ ਕਹੂਗਾ ਮੈਨੂੰ ਚੂਰੀ ਕੁੱਟ ਦੇ, ਕਦੇ ਕਹੂਗਾ ਮੈਨੂੰ ਹਲਵਾ ਬਣਾ ਦੇ, ਕਦੇ ਕਹੂਗਾ ਮੈਨੂੰ ਦਾਲ ਚ ਪਾ ਦੇ।
ਸਹੁਰੇ ਦੀ? ਚੱਲ ਬੁੜਬੁੜ ਨਾ ਕਰ, ਹੋਰ ਨਾ ਕਿਤੇ ਮੈਂ ਇੱਥੋਂ ਮੇਰੇ ਤੋਂ ਹੋਰ ਖਾ ਲਈ ਕਿਤੇ,
ਹੈਂ, ਮੈਥੋਂ ਮੰਜੇ ਤੇ ਬੈਠਾ ਅੱਖਾਂ ਬਣਵਾਈਆਂ ਤਾਂ ਵੀ ਬੁੜਬੁੜ ਕਰਨੋਂ ਨੀ ਤੂੰ ਹਟਦਾਗਾ।
ਲੱਤਾਂ ਨਾ ਖਾ ਲਈ ਕਿ ਤੂੰ ਜਾ ਤੂੰ ਬਣਾ ਬਣਾ।
ਲੱਤਾਂ ਨਾ ਖਾ ਲਈ, ਹੁਣ ਵਿਖਦਾ ਨੀ ਇਹਨੂੰ, ਫੇਰ ਵੀ ਤੂੰ ਲੱਤਾਂ ਨਾ ਖਾ ਲਈ। ਚੱਲ ਹਲਵੇ ਦੀ ਤਿਆਰੀ ਕਰਾਂ, ਰਾਖ ਪਈ ਏ ਚੁੱਲ੍ਹੇ ਦੇ ਵਿੱਚ, ਪਹਿਲਾਂ ਤਾਂ ਮੈਂ ਇਹ ਕੱਢ ਦਿਆਂ।
ਭਾਂਡੇ ਵੀ ਮਾਂਜਣੇ ਹਜੇ, ਬੋਕਰ ਵੀ ਦੇਣ ਵਾਲੀ ਏ। ਹੁਣ ਇਹਨੇ ਵਿੱਚ ਹਲਵੇ ਦਾ ਪੰਗਾ ਪਾਤਾ। ਚੱਲ ਮੇਰਾ ਤਾਂ ਕੀ ਲਊਗਾ, ਆਪੇ ਬਣਾਊਗਾ। ਰਾਖ ਵੀ ਕੱਢ ਦਿਆਂ ਚੁੱਲ੍ਹੇ 'ਚੋਂ, ਅੱਗ ਬਾਲ ਦਿਆਂ ਇਹਨੂੰ। ਅੱਖਾਂ ਬਣਵਾਈਆਂ ਫੇਰ ਵੀ ਬੈਠਾ ਕਹੂਗਾ ਮੈਨੂੰ ਆਹ ਖਾਣਾ ਉਹ ਖਾਣਾ। ਇਹ ਮੇਰਾ ਤਾਂ ਕੀ ਹੈ, ਆਪੇ ਬਣਾਉਂਦਾ ਫਿਰੂਗਾ। ਮੈਂ ਤਾਂ ਅੱਗ ਬਾਲ ਕੇ ਦੇ ਦਿੰਨੀ ਆ। ਮੈਂ ਤਾਂ ਸਾਰਾ ਸਮਾਨ ਲਿਆ ਕੇ ਰੱਖ ਦਿੰਨੀ ਆ, ਨਾਲੇ ਅੱਗ ਬਾਲ ਦਿੰਨੀ ਆ। ਇੰਨੇ ਬਲ ਜੂਗੀ ਅੱਗ, ਇੰਨੇ ਸਮਾਨ ਚੱਕ ਲਿਆਵਾਂ ਸਾਰਾ।
ਮੰਮੀਏ।
ਹਾਂ।
ਕਰੀ ਜਾਨੀ ਐ ਕਿ?
ਆਹ ਸਮਾਨ ਲੈ ਕੇ ਆਈ ਆ ਹੁਣ ਤੇਰਾ ਸਾਰਾ ਮੈਂ ਕੋਲੇ ਧਰ ਦਿੰਨੀ ਆ।
ਚੱਲ ਵਧੀਆ, ਤੂੰ ਬਾਹਰ ਰੱਖ ਦੇ। ਹਾਂ।
ਆਹੋ।
ਰੱਖ ਦੇ, ਕੋਲੇ ਰੱਖ ਦੇ ਸਮਾਨ।
ਹਾਂ, ਰੱਖ ਦਿੰਨੀ ਆ ਤੇਰਾ ਸਮਾਨ ਮੈਂ।
ਹਾਂ ਹਾਂ ਹਾਂ, ਮੈਂ ਆਪੇ ਐ ਹੱਥ ਲਾ ਲਾ ਕੇ ਵਿੱਚ ਪਾਈ ਜਾਊਂਗਾ ਤੇ ਤੂੰ ਦੇਖੀ ਜਾਈਂ ਹਲਵਾ ਤਾਂ।
ਚੱਲ ਬਣਾ ਲੈ, ਮੇਰਾ ਕੀ ਹੈ।
ਕੜਾਹ ਜਮਾ ਨਜ਼ਾਰਾ ਆਜੂ।
ਮੇਰੇ ਭਲਾ ਇੱਕ ਦਿਨ ਚ ਖਾ ਲੈ ਤੇ ਮੇਰੇ ਭਲਾ 10 ਦਿਨਾਂ ਚ ਖਾ ਲੈ।
ਉਹ ਕਾਹਨੂੰ, ਜੇ ਖਤਮ ਹੋ ਗਿਆ ਤਾਂ ਹੋਰ ਲੈ ਆਈ ਯਾਰ, ਐ ਕਿਉਂ ਕਰਦੀ ਐ?
ਲਿਆਉਂਗੀ ਫਿਰ, ਹੋਰ ਕੀ ਕਰੂੰਗੀ? ਪੈਸੇ ਦਾ ਫਿਰ ਤੈਨੂੰ ਪਤਾ ਹੀ ਹੈ, ਪੈਸੇ ਵੀ ਤੇਰੀਆਂ ਕੁਛ ਆਪਰੇਸ਼ਨ ਤੇ ਲੱਗ ਗਏ ਅੱਖਾਂ ਤੇ ਹੈਂ।
ਐ ਬੁੜ ਨਾਲੇ ਬੁੜ ਬੁੜ ਜੀ ਨਾ ਕਰਦੀ ਰਿਹਾ ਕਰ।
ਆਹਾ। ਬੁੜ ਬੁੜ ਜੀ ਨਾ ਕਰਦੀ ਰਿਹਾ ਕਰ।
ਰੱਬ ਨੇ ਸਾਰੀ ਚੀਜ਼ ਬਖਸ਼ੀ ਹੋਈ ਐ ਤੇ ਅੱਗੇ ਵੀ ਦਿੰਦਾ ਰਹੂਗਾ।
ਲੈ ਮੈਂ ਅੱਗ ਬਾਲਤੀ ਤੇ ਸਮਾਨ ਵੀ ਧਰਤਾ ਤੇ ਆ ਜਾ ਹੁਣ ਮੈਂ ਤੈਨੂੰ ਲੈ ਜਾਨੀ ਆ।
ਅੱਛਾ, ਹੁਣ ਮੈਂ ਕਿਵੇਂ ਆ ਜਾ? ਆ ਕੇ ਫੜ ਕੇ ਲੈ ਕੇ ਜਾਏਂਗੀ ਫੇਰ ਹੀ।
ਫੜ ਕੇ ਸਾਰਾ ਕੁਝ ਤੈਨੂੰ ਲੈ ਕੇ ਜਾਊਂ। ਖੰਡ ਵੀ ਧਰਤੀ ਕੋਲੇ, ਘਿਓ ਵੀ ਧਰਤਾ। ਆਹ ਖੰਡ ਵਾਲਾ ਡੱਬਾ ਪਿਆ।
ਉਹ ਘਿਓ ਵਿੱਚ ਪਾ ਦੇ।
ਆਹ ਹੁਣ ਘਿਓ ਵਿੱਚ ਪਾ ਦਿਆਂ?
ਹਾਂ ਹਾਂ ਹਾਂ, ਘਿਓ ਵਿੱਚ ਪਾ ਦੇ, ਫਿਰ ਮੈਨੂੰ ਅੰਦਾਜ਼ਾ ਨਹੀਂ ਰਹਿਣਾ। ਹਾਂ, ਤੇ ਪਲੇਟ 'ਚ ਕੱਢ ਦੇ ਆਟਾ।
ਆ ਘਿਓ ਤਾਂ ਜਮਾ ਪਾਣੀ ਵਰਗਾ ਹੋਇਆ ਪਿਆ, ਮੈਂ ਪੰਘਾਰਿਆ ਸੀਗਾ।
ਹਾਂ ਤਾਂ ਇਹ ਹਾਂ ਉਹ ਠੀਕ ਹੈ, ਚੰਗੀ ਗੱਲ ਹੈ, ਪਾ ਦੇ।
ਆਹੋ।
ਹਾਂ, ਤੇ ਜਿੰਨਾ ਕੁ ਆਟਾ ਪਾਉਣਾ ਨਾ, ਉਹ ਪਲੇਟ 'ਚ ਕੱਢ ਕੱਢ ਦੇ।
ਹਾਂ, ਕੱਢਤਾ ਮੈਂ।
ਹਾਂ, ਤੇ ਖੰਡ ਦਾ ਹਾਂ, ਖੰਡ ਤਾਂ ਮੈਂ ਮੁੱਠ ਦੇ ਵਿੱਚ ਮਾਪ ਕੇ ਪਤਾ ਕਰ ਲੂੰਗਾ ਮੈਂ ਆਪਦੀ ਆਪੇ।
ਆਟਾ ਵੀ ਕੱਢਤਾ ਤੇ ਖੰਡ ਵੀ ਧਰਤੀ ਕੋਲੇ। ਆਹੋ, ਤੇ ਅੱਗ ਵੀ ਬਾਲਤੀ ਮੈਂ।
ਕੜਛੀ, ਹਾਂ, ਕੜਛੀ ਤੇ ਕੜਾਹੀ ਦੇ ਵਿੱਚ ਪਾ ਦੇ ਉਹ ਘਿਓ।
ਸਾਰਾ ਕੁਛ ਮੈਂ ਕੋਲੇ ਧਰਤਾ, ਰੱਖਤਾ।
ਹਾਂ, ਤੇ ਆ ਬਸ ਲੈ ਕੇ ਆ ਜਾ, ਲੈ ਜਾ।
ਲੈ।
ਅੱਗ ਉੱਗ ਬਾਲਤੀ?
ਅੱਗ ਬਾਲਤੀ ਮੈਂ, ਖੰਡ ਚਾਹ ਕੜਾਹੀ ਦੇ ਵਿੱਚ ਘਿਓ ਪਾ ਕੇ ਧਰਤਾ।
ਹਾਂ ਹਾਂ ਹਾਂ, ਆ ਮੇਰੀਆਂ ਜੁੱਤੀਆਂ ਕਿੱਥੇ ਐ?
ਇੱਥੇ ਹੀ ਪਈਆਂ, ਪੈਰ ਮਾਰ ਲੈ।
ਇੱਕ ਮਿੰਟ, ਕਿੱਥੇ ਐ? ਹਾਂ ਲੈ,
ਖੜਾ ਹੋ।
ਉਹ ਇੱਕ ਮਿੰਟ ਕਿਤੇ ਦੇਖੀ।
ਇੰਨਾ ਵੀ ਤੂੰ ਨਹੀਂ ਹੈਗਾ, ਮੈਂ ਫੜ ਰੱਖਿਆ ਕਿ ਤੈਨੂੰ ਡਿੱਗਣ ਨੂੰ ਕੰਧ ਚ ਵੱਜਦਾ।
ਕਿੱਧਰ ਐ ਚੁੱਲ੍ਹਾ? ਕਿੱਧਰ ਐ?
ਇੱਧਰ ਹੈ ਚੁੱਲ੍ਹਾ, ਇੱਥੇ ਬਾਈ।
ਅੱਛਾ, ਇਹ ਇੱਕ
ਇੱਧਰ ਕਿੱਧਰ, ਇੱਧਰ ਬਹਿ ਜਾ, ਸਵਾਦ ਭਾਲਦਾ ਹਲਵਾ ਹੋਵੇ ਇਹਨੂੰ ਤਾਂ, ਅੱਖਾਂ ਤੋਂ ਭਲਾ ਦੀਦਾ ਨਾ ਹੋਵੇ ਇਹਨੂੰ।
ਓਏ। ਉਹ ਦੇਖੀ ਕਿਤੇ ਚੁੱਲ੍ਹੇ 'ਚ ਨਾ ਬਿਠਾ ਦੀ ਕਿਤੇ।
ਚੁੱਲ੍ਹੇ 'ਚ ਨਾ ਬਿਠਾ ਦੀ, ਪੀੜ੍ਹੀ ਤੇ ਬਹਿ ਜਾ ਇੱਥੇ। ਉਧਰ ਮੂੰਹ ਕਰ ਲੈ, ਉਧਰਲੇ ਪਾਸੇ।
ਅੱਛਾ ਅੱਛਾ।
ਇਹ ਇੱਧਰ ਕੜਾਹੀ ਨੂੰ ਹੱਥ ਲਾ ਇੱਧਰ।
ਹਾਂ ਹਾਂ।
ਇਹ ਆ ਹਵਾ ਬਾਹਲੀ ਚੱਲੀ ਪਈ ਐ।
ਓਏ ਆਹ ਹਵਾ ਜੀ ਕਿੱਧਰੋਂ ਆਉਂਦੀ ਐ? ਹਾਂ ਹਾਂ, ਉਹ ਤਾਂ ਪੂਰੀ ਹੋ ਗਈ ਆਹ ਗਰਮ। ਹਾਂ ਹਾਂ ਹਾਂ
ਹਾਂ, ਘਿਓ ਤਾਂ ਗਰਮ ਹੋਇਆ ਪਿਆ ਪੂਰਾ। ਲੈ ਮੈਂ ਭਾਂਡੇ ਮਾਂਜ ਲਾਂ ਤੇ ਤੂੰ ਇੰਨੇ ਬਣਾ ਲੈ ਹਲਵਾ, ਅੱਗ ਉੱਗ ਬਾਲਤੀ ਮੈਂ, ਚੰਗਾ।
ਹਾਂ ਹਾਂ, ਤੂੰ ਭਾਂਡੇ ਮਾਂਜ ਲੈ।
ਠੀਕ ਹੈ, ਆਟਾ ਉਟਾ ਘਿਓ ਘੂ ਸਾਰਾ ਕੁਝ ਪਿਆ ਇੱਥੇ।
ਹਾਂ, ਕੋਈ ਗੱਲ ਨਹੀਂ। ਲੈ, ਹਾਂ ਤਾਂ ਗਰਮ ਹੋ ਗਿਆ ਪੂਰਾ। ਹੁਣ ਆਟਾ ਪਾ ਦਿੰਨਾ। ਆਟਾ ਕਿੱਥੇ ਐ? ਹਾਂ, ਆ ਰਿਹਾ ਆ ਰਿਹਾ।
ਰਾਖ।
ਹਾਂ, ਉਹ ਕਾਹਨੂੰ ਰੱਖਣਾ ਸਾਰਾ, ਜਵਾਕ ਖਾ ਲੈਣਗੇ ਸਾਰਾ ਆਟਾ।
ਰਾਖ।
ਪੈਣ ਦੇ, ਪੈਣ ਦੇ।
ਨੀ ਮੈਂ ਮਰ ਜਾ, ਭਾਂਡੇ ਮਾਂਜਣ ਵਾਗੀ ਤੇ ਇਹਨੇ ਤਾਂ ਰਾਖ ਰਾਖ ਪਾਤੀ ਵਿੱਚ।
ਓਏ। ਹੈਂ?
ਰਾਖ।
ਕਿਹੜੀ ਰਾਖ?
ਨੀ ਮੈਂ ਮਰ ਜਾ, ਸਾਰੇ ਘਿਓ ਦਾ ਸੱਤਿਆਨਾਸ਼ ਕਰਤਾ ਇਹਨੇ, ਰਾਖ ਪਾਤੀ। ਸੱਚੀਓ ਅੰਨੇ ਦਾ ਅੰਨਾ ਰਿਹਾ। ਆਟਾ ਤਾਂ ਆ ਪਿਆ ਇੱਧਰ।
ਉਹ ਕਿੱਥੇ?
ਇੱਥੇ ਪਿਆ ਸੀ, ਇਹ ਤਾਂ ਮੈਂ ਚੁੱਲ੍ਹੇ ਚੋਂ ਰਾਖ ਕੱਢ ਕੇ ਗਈ ਸੀ।
ਕਿੱਥੇ ਹੈ? ਕਿੱਥੇ ਹੈ? ਕਿੱਥੇ ਪਿਆ?
ਆ ਵੇਖ, ਆ ਰਿਹਾ ਆਟਾ, ਆ ਰਿਹਾ।
ਤੇ ਆਹ ਕੀ ਸੀ?
ਆਹ ਤਾਂ ਰਾਖ ਸੀ, ਮੈਂ ਰਾਖ ਕੱਢੀ ਸੀ ਚੁੱਲ੍ਹੇ ਦੇ ਵਿੱਚੋਂ।
ਉਹ ਤਾਂ ਮੇਰੇ ਸਹੁਰੇ ਦੀ ਇਹ ਰਾਖ, ਫਿਰ ਤੂੰ ਇੱਥੇ ਕੀ ਕਾਹਦੇ ਵਾਸਤੇ ਰੱਖਤੀ ਤੂੰ?
ਕਾਹਦੇ ਵਾਸਤੇ? ਸਾਰਾ ਕਿੱਲੋ ਪੱਕਾ ਘਿਓ ਮੈਂ ਮਰ ਜਾ ਇਹਨੇ ਗਾਲਤਾ ਨੀ। ਦੱਸ ਹੈ ਹੁਣ ਮੈਂ ਕੀ ਕਰਾਂ?
ਓਏ
ਸਾਰੀ ਰਾਖ ਦੀ ਕੜਾਹੀ ਭਰ ਕੇ ਰੱਖਤੀ ਇਹਨੇ ਤਾਂ। ਭਾਂਡੇ ਮਾਂਜਣ ਕੀ ਵਾਗੀ 2 ਮਿੰਟ, ਇਹਨੇ ਤਾਂ ਸਾਰੇ ਸੱਤਿਆਨਾਸ਼ ਕਰਤਾ। ਭਾਲਦਾ ਸਵਾਦ ਇਹ।
ਮੇਰੇ ਸਹੁਰੇ ਦੀ ਇਹ, ਫਿਰ ਇਹਦੇ ਚ ਮੇਰਾ ਕੀ ਕਸੂਰ ਹੋ ਗਿਆ?
ਹੈਂ? ਨਾ ਤੇਰਾ ਕਸੂਰ ਨਹੀਂ ਹੈਗਾ ਤਾਂ ਹੋਰ ਕੀ ਹੋ ਗਿਆ?
ਲੈ, ਇੱਕ ਮਿੰਟ ਮੈਨੂੰ ਖੜਾ।
ਸੱਤਿਆਨਾਸ਼ ਕਰਕੇ ਰੱਖਤਾ ਸਾਰੇ ਤੂੰ ਘਿਓ ਦਾ। ਹੁਣ ਬੈਠਾ ਰਹਿ ਹੁਣ ਤੂੰ ਜਿਹੜਾ ਹੈਗਾ।
ਮੇਰੇ ਮੇਰੇ ਸਹੁਰੇ ਦੇ ਦੀ।
ਹੈਂ? ਮੇਰੇ ਸਹੁਰੇ ਦੀ, ਬਹਿ ਜਾ ਉੱਥੇ ਮੰਜੇ ਤੇ ਜਾ ਕੇ।
ਇਹ ਫਿਰ ਮੇਰਾ ਇਹਦੇ ਚ ਕੀ ਕਸੂਰ ਹੈ?
ਹੈਂ? ਭਾਲਦਾ ਸਵਾਦ, ਸਾਰਾ ਘਿਓ ਦਾ ਨਾਸ ਕਰਤਾ। ਕਿੱਲੋ ਪੱਕੇ ਦਾ ਦੇਸੀ ਘਿਓ ਸੀਗਾ, ਨਾਲੇ ਮੈਂ ਤਾਂ ਗਾਂ ਦਾ ਘਿਓ ਲਿਆਈ ਸੀਗੀ। ਗਾਂ ਦਾ ਘਿਓ ਮਿਲਦਾ ਕਿੱਥੇ ਐ?
ਤੂੰ ਰਾਖ ਉੱਥੇ ਕਾਹਦੇ ਵਾਸਤੇ ਰੱਖੀ, ਮੈਨੂੰ ਐ ਦੱਸ ਚੁੱਲ੍ਹੇ ਕੋਲੇ।
ਹੈਂ? ਉੱਥੇ ਕਾਹਦੇ ਪਰੇ ਰੱਖੀ? ਤੈਨੂੰ ਮੈਂ ਭਾਂਡੇ ਮਾਂਜਣ ਵਾਸਤੇ ਮੈਂ ਕਿਹਾ ਚੁੱਲ੍ਹੇ ਤੇ ਲੈ ਕੇ ਜਾਊਂਗੀ, ਉਧਰ ਸਿੱਟ ਕੇ ਆਉਂਗੀ ਰੂੜੀ ਤੇ। ਮੈਂ ਭੁੱਲ ਗਈ ਭਾਂਡਿਆਂ ਦੇ ਚੱਕਰ ਦੇ ਵਿੱਚ, ਮੈਂ ਰੱਖ ਗਈ ਉੱਥੇ ਰਾਖ। ਹੈਂ?
ਤੂੰ ਆਟੇ ਦੇ ਕੋਲੇ ਰੱਖ ਕੇ ਗਈ ਸੀ?
ਮੈਨੂੰ ਕੀ ਪਤਾ ਸੀ? ਕੋਲੇ ਆਟਾ ਪਿਆ ਸੀ, ਕੋਲੇ ਹੀ ਰਾਖ ਪਈ ਸੀ, ਮੈਨੂੰ ਕੀ ਪਤਾ ਸੀ ਕਿ ਅੰਨਾ ਮੁਰਾ
ਫਿਰ ਇਹਦੇ ਚ ਮੇਰਾ ਕੀ ਕਸੂਰ ਹੈ? ਮੈਨੂੰ ਕੱਢਦੀ ਆ, ਉਲਟ ਸੁਲਟ ਬੋਲਦੀ ਐ, ਮੈਨੂੰ ਗਾਲਾਂ ਕੱਢਦੀ ਐ।
ਉਲਟ ਸੁਲਟ ਬੋਲਦੀ ਐ। ਹੈਂ? ਹੁਣ ਖਾ ਲਈ ਤੂੰ ਚੂਰਮੇ ਕੁੱਟ ਕੁੱਟ ਕੇ, ਸੱਤਿਆਨਾਸ਼ ਕੱਟਤਾ।
ਚੂਰਮੇ ਕੁੱਟ ਕੁੱਟ ਕੇ।
ਕਦੋਂ ਦਾ ਲੱਗਿਆ ਸੀਗਾ ਮੈਨੂੰ ਤਾਂ ਦੇਸੀ ਘਿਓ ਦਾ ਹਲਵਾ ਚਾਹੀਦਾ, ਦੇਸੀ ਘਿਓ ਦਾ ਹਲਵਾ ਚਾਹੀਦਾ। ਖਾ ਲੈ ਹੁਣ, ਰਾਖ ਦੀ ਕੜਾਹੀ ਭਰੀ ਪਈ ਏ।
ਉਹ ਮੈਂ ਇਸ ਤਰ੍ਹਾਂ ਹੁਣ ਤੂੰ ਮੇਰੇ ਕੋਲੇ ਰੱਖ ਕੇ ਕਿਉਂ ਗਈ ਰੱਖ?
ਰੱਖ ਕੇ ਕਿਉਂ ਗਈ?
ਇਹਦੇ ਚ ਫਿਰ ਮੇਰਾ ਕੀ ਕਸੂਰ ਹੋ ਗਿਆ?
ਤੂੰ ਤਾਂ ਮੈਨੂੰ ਹੀ ਕਹਿਣਾ, ਤੇਰਾ ਕੋਈ ਕਸੂਰ ਨਹੀਂ ਹੈਗਾ ਜਿਹੜਾ ਸਾਰਾ ਸੱਤਿਆਨਾਸ਼ ਕਰਕੇ ਰੱਖਤਾ। ਹੈਂ?
ਮਿੰਟ ਚਿਰ ਨਾ ਹੋਵਾਂ ਘਰੇ ਤਾਂ ਅੱਗ ਪਾ ਦਿੰਦੇ।
ਓਏ ਹੋਰ ਪਿਆ ਹੋਣਾ ਫਿਰ ਹੋਰ ਲਿਆ।
ਅੱਗ ਪਾ ਦਿੰਦੇ ਅੱਗ।
ਹੁਣ ਜਿਹੜਾ ਜੀ ਕਰਨ ਲੱਗ ਗਿਆ।
ਮਿੰਟ ਚਿਰ ਘਰੇ ਨਾ ਹੋਵਾਂ ਤਾਂ। ਦੱਸ ਮੈਂ ਮਰ ਜਾ ਹੁਣ, ਇਹਨੇ ਕੜਾਹੀ ਭਰ ਕੇ ਰੱਖਤੀ, ਦੱਸ ਸਾਰੇ ਘਿਓ ਦਾ ਸੱਤਿਆਨਾਸ਼ ਕਰਕੇ ਰੱਖਤਾ।
ਹੋਰ ਹੈ ਨਹੀਂ ਹੁਣ?
ਹੁਣ ਇਹ ਕੀ ਕੰਮ ਦਾ ਹੈ? ਨਾ ਧੀ ਲੇਖੇ ਨਾ ਪੁੱਤ ਲੇਖੇ ਇਹ ਹੈ।
ਉਹ ਘਿਓ ਤਾਂ ਹੈਗਾ, ਚੱਲ ਖਾ ਲਈ ਤੂੰ ਵਿੱਚ ਖੰਡ ਪਾ ਕੇ।
ਘਿਓ ਤਾਂ ਹੈਗਾ, ਕੜਾਹੀ ਦੇ ਵਿੱਚ ਪਾ ਕੇ ਧਰ ਕੇ ਰੱਖ ਦਿੱਤੀ ਇਹਨੇ।
ਖੰਡ ਪਾ ਕੇ ਖਾ ਲਈ। ਮੈਂ ਕਿਹਾ ਖੰਡ ਪਾ ਕੇ ਖਾ ਲਈ ਤੂੰ, ਕੋਈ ਗੱਲ ਨਹੀਂ।
ਨਾ ਤੈਨੂੰ ਬਣਾ ਦੂੰ ਮੈਂ ਹਲਵਾ ਇਸੇ ਦਾ ਹੀ ਖੰਡ ਪਾ ਕੇ। ਆ ਇੱਧਰ ਆਟਾ ਬਲਦਾ ਸੀਗਾ, ਆਹ ਪਿਆ ਸੀਗਾ ਆਟਾ।
ਘਿਓ ਤਾਂ ਇਹਦੇ ਚ ਹੈਗਾ। ਉਹ ਕੱਲਾ ਆਟਾ ਹੀ ਆ, ਆਟਾ ਹੀ ਨਹੀਂ ਹੈਗਾ ਕੱਲਾ, ਕੋਈ ਗੱਲ ਨਹੀਂ, ਘਿਓ ਤਾਂ ਹੈਗਾ ਹੈ।
ਉਹ ਤਾਂ ਸ਼ੁਕਰ ਕਰ ਹਜੇ ਖੰਡ ਵਾਲਾ ਡੱਬਾ ਨਹੀਂ ਇਹਨੇ ਉਲਟਾਇਆ, ਨਹੀਂ ਤਾਂ ਇਹਨੇ ਤਾਂ ਖੰਡ ਸਾਰੀ ਪਾ ਦੇਣੀ ਸੀ।
ਤਾਂ ਫਿਰ ਮੈਂ ਤੈਨੂੰ ਕਿਹਾ ਸੀ ਵੀ ਮੇਰੇ ਕੋਲੇ ਸਮਾਨ ਰੱਖ ਜਾ, ਤੂੰ ਕਾਹਦੇ ਵਾਸਤੇ ਰੱਖ ਕੇ ਗਈ ਰਾਖ, ਕਾਹਦੇ ਵਾਸਤੇ? ਜੀ ਤਾਂ ਮੇਰਾ ਕਰਦਾ ਵੀ ਮੈਂ ਤੇਰੀ ਜੁੱਤੀ ਲਾਹ ਲਾਂ ਤੇ ਤੇਰਾ ਸਿਰ ਗੰਜਾ ਕਰ ਦਿਆਂ।
ਹਾਂ, ਹਜੇ ਹਜੇ ਜੁੱਤੀ ਲਾਹ ਲਾਂ, ਮੇਰੀ ਗਲਤੀ ਕੱਢੀ ਜਾਂਦਾ, ਹਜੇ ਜੁੱਤੀ ਲੈ ਲੈ।
ਮੈਨੂੰ ਉਲਟ ਸੁਲਟ ਬੋਲਦੀ ਐ।
ਹੈ ਦੱਸ, ਸਾਰਾ ਮੇਰਾ ਤਾਂ ਨਾ ਇਹਨੇ ਜੀਣਾ ਹਰਾਮ ਕਰ ਰੱਖਿਆ ਹੈ।
ਫਿਰ ਹੋਰ ਪਿਆ ਹੋਣਾ, ਹੁਣ ਹੋਰ ਬਣਾ ਦੇ,
ਨਾ ਹੁਣ ਹੋਰ ਬਣਾ ਦੇ ਹੋਰ, ਇੱਥੇ ਸਾਡੇ ਘਰੇ ਮੱਝ ਸੂਈ ਹੋਈ ਹੈ ਨਾ ਜਿਹੜੀ ਦਾ ਤੈਨੂੰ ਮੈਂ ਹੋਰ ਘਿਓ ਬਣਾ ਕੇ ਤੇ ਹਲਵਾ ਬਣਾ ਕੇ ਦੇ ਦਿਆਂ।
ਹੋਰ ਲਿਆ ਦੇ। ਹੋਰ ਪਿਆ ਹੋਣਾ, ਮੈਂ ਕਿਹਾ ਉਹ ਮੇਰੇ ਕੋਲੇ ਲਿਆ ਕੇ ਰੱਖ ਦੇ।
ਰੱਖ ਦੇ ਤੇਰੇ, ਉਹਦੇ ਚ ਹੋਰ ਪਾ ਦੇ ਰਾਖ ਤੂੰ। ਹੈ
ਕਾਹਨੂੰ ਹੁਣ ਰਾਖ ਹਰ ਹਰ ਗੇੜੇ ਥੋੜਾ ਰਾਖ ਪਾਈ ਜਾਊਂਗਾ, ਹੁਣ ਆਟਾ ਪਾ ਦੂੰਗਾ।
ਅਰਗਲੇ ਥੋੜੋ ਰਾਖ ਪਾਈ ਜਾਊਂਗਾ। ਸਾਰੇ ਆਟਾ ਕੋਲੇ ਪਿਆ ਸੀ, ਤਾਂ ਹੀ ਤਾਂ ਕਿਹਾ ਅੰਨਾ ਤੇ ਅਣਜਾਣ ਇੱਕ ਬਰਾਬਰ, ਅੰਨੇ ਵਾਲੇ ਕੰਮ ਹੀ ਕਰਦੇ ਇਹਨੇ ਫੜ ਕੇ ਸਾਰੀ ਕੜਾਹੀ।
ਨਹੀਂ ਹੁਣ ਮੇਰੇ ਸਹੁਰੇ ਦੇ, ਮੈਂ ਤਾਂ ਡਾਕਟਰਾਂ ਨੂੰ ਗਾਲਾਂ ਕੱਢਦਾ, ਮੇਰੇ ਸਾਲਿਆਂ ਨੇ ਜਿਹੜਾ ਮੈਨੂੰ ਅੰਨਾ ਬਣਾਤਾ ਚੰਗੇ ਭਲੇ ਇਨਸਾਨ ਨੂੰ।
ਅੰਨਾ ਬਣਾਤਾ ਹੈ।
ਹੈ
ਕਿਲੋ ਪੱਕੇ ਘਿਓ ਦੇ ਵਿੱਚ ਰਾਖ ਪਾ ਕੇ ਰੱਖਤੀ, ਮੈਂ ਮਰ ਜਾ, ਕੋਲੇ ਆਟਾ ਪਿਆ ਸੀਗਾ ਹੈ, ਹੱਥ ਲਾ ਲਾ ਕੇ ਵੇਖ ਲੈਂਦਾ ਤੂੰ। ਹੈ
ਫਿਰ ਮੇਰੇ ਸਹੁਰੇ ਦੀ ਇਹ ਮੇਰੀ ਗਲਤੀ ਕਾਹਦੀ ਹੈ? ਗਲਤੀ ਤਾਂ ਤੇਰੀ ਹੈ ਵੀ ਤੂੰ ਕੋਲੇ ਰਾਖ ਕਿਉਂ ਰਾਖ ਰੱਖ ਕੇ ਗਈ ਮੇਰੇ ਕੋਲੇ?
ਤੇਰੀ ਏ, ਤੂੰ ਤਾਂ ਮੇਰੀ ਹੀ ਗਲਤੀ ਕੱਢਣੀ ਏ। ਕਿਉਂ ਰਾਖ ਰੱਖ ਕੇ ਗਈ ਹੈ? ਹੁਣ ਉਹ ਘਿਓ ਦਾ ਮੈਂ ਕੀ ਕਰਾਂ, ਸੱਤਿਆਨਾਸ਼ ਮਾਰਤਾ ਬੁੜੀ ਦਾ। ਘਿਓ ਥੱਲੇ ਚਮਚੀ ਡੁੱਲੀ ਮਾਨਨੀ ਹੁੰਦੀ ਦੁੱਧ ਤੇ ਘਿਓ ਤਾਂ ਹੈ, ਤੂੰ ਸਾਰਾ ਸੱਤਿਆਨਾਸ਼ ਕਰਤਾ ਘਿਓ ਦਾ ਫੜ ਕੇ।
ਹੁਣ ਇੱਧਰ ਆ ਕੇ ਬੋਲਣ ਲੱਗ ਗਈ।
ਇੱਧਰ ਆ ਕੇ ਬੋਲਣ ਲੱਗ ਗਈ। ਤੂੰ ਤਾਂ ਨਾ ਸਾਰੇ ਘਰ ਨੂੰ ਬਰਬਾਦ ਕਰੇਂਗਾ, ਹਟਦਾ ਨਹੀਂਗਾ। ਪਹਿਲਾਂ ਤੇਰੀਆਂ ਅੱਖਾਂ ਤੇ ਲਾਏ 30-40 ਹਜ਼ਾਰ ਰੁਪਈਆ ਆਪਰੇਸ਼ਨ ਤੇ ਹੈ। ਜੇ ਕੋਈ ਮਾੜਾ ਮੋਟਾ ਤੇਰੇ ਵਾਸਤੇ ਖਾਣ ਨੂੰ ਮੈਂ ਦੁੱਧ ਘਿਓ ਕਿਸੇ ਤੋਂ ਲੈ ਲੈਨੀ ਆ ਚੱਲ ਹੈ, ਹੁਣ ਤੂੰ ਦੁੱਧ ਘਿਓ ਵਾਲੇ ਵੀ ਸੱਤਿਆਨਾਸ਼ ਕਰਤਾ ਪੈਸਿਆਂ ਦਾ।
ਹੁਣ ਮੇਰਾ ਇਹਦੇ 'ਚ ਕੀ ਕਸੂਰ ਹੈ? ਕਸੂਰ ਆਪਦਾ ਕਸੂਰ ਨਹੀਂ ਮੰਨਦੀ ਹੈ, ਮੇਰੇ 'ਚ ਹੀ ਕਸੂਰ ਕੱਢੀ ਜਾਂਦੀ ਹੈ ਦੱਸ।
ਮੇਰਾ ਇਹਦੇ ਚ ਕਸੂਰ, ਮੇਰਾ ਕਸੂਰ ਨਹੀਂ, ਮੇਰਾ ਹੀ ਕੱਢੀ ਜਾ ਕਸੂਰ ਤੂੰ।
ਤੇ ਹੋਰ
ਹੋਰ
ਇਹ ਤਾਂ ਤੂੰ ਦੇਖਣਾ ਸੀ ਵੀ ਇਹਦੇ ਕੋਲੇ ਜਦ ਮੈਂ ਤੂੰ ਆਟਾ ਰੱਖਿਆ ਤਾਂ ਉਹਦੇ ਕੋਲੇ ਅੰਬ ਲੈਣ ਨੂੰ ਉਹਦੇ ਕੋਲੇ ਤੂੰ ਰਾਖ ਰੱਖ ਗਈ ਮੇਰੇ ਕੋਲੇ।
ਤੂੰ ਦੇਖਣਾ ਸੀ। ਅੰਬ ਨੂੰ ਰੱਖ, ਮੈਂ ਭੁੱਲ ਗਈ, ਮੈਨੂੰ ਕੀ ਪਤਾ ਸੀ ਕਿ ਇਹਨੇ ਅੰਨੇ ਵਾਲੇ ਕੰਮ ਕਰ ਦੇਣੇ ਆ। ਮੈਂ ਕਿਹਾ ਚੱਲ ਮੈਂ ਭਾਂਡੇ ਮਾਂਜਣ ਲੱਗ ਗਈ ਉਧਰ, ਮੈਨੂੰ ਦੇਰ ਹੋ ਗਈ ਤੇ ਉਹ ਮੈਂ ਕੋਲੋਂ ਚੱਕਣੀ ਰਾਖ ਚੁੱਲ੍ਹੇ ਦੇ ਭੁੱਲ ਗਈ।
ਅੰਨਿਆਂ ਵਾਲੇ ਕੰਮ।
ਸਵਾਦ ਹਰਦਮ ਸਵਾਦ ਚਾਹੀਦਾ, ਹਰਦਮ ਸਵਾਦ ਚਾਹੀਦਾ ਹੈਂ।
ਹੁਣ ਉਹਦੇ 'ਚ ਦੇਸੀ ਘਿਓ ਹੈ, ਹੁਣ ਕਿਵੇਂ ਕੀਤਾ ਜਾਵੇ?
ਇੱਕ ਆਹ ਹਵਾ ਨੇ ਅੱਗ ਲੈ ਰੱਖੀ ਹੈ, ਆ ਹਵਾ ਹੈਗੀ ਹੈ, ਨੇਰ ਖਾਨਾ ਚੱਲਿਆ ਪਿਆ।
ਆ ਮੇਰੇ ਸਹੁਰੇ ਦਾ ਕੌਣ ਉਹ ਹਵਾ ਸੀ, ਇਹ ਕੁੱਤਾ ਕਾਤਾ ਕਿਤੇ ਲੱਗ ਗਿਆ ਹੋਵੇ ਉਹਨੂੰ।
ਹਾਂ ਲੱਗ ਗਿਆ ਕੁੱਤਾ, ਹੁਣ ਉਹਨੂੰ ਕੁੱਤਾ ਕੌਣ ਖਾਂਦਾ ਰਾਖ ਨੂੰ ਤੇਰੀ ਨੂੰ ਕੁੱਤਾ।
ਮਾਰੀ ਜਾਂਦਾ ਅੱਠਾਂ ਦੇ ਭਾਅ ਦੀਆਂ। ਮੈਂ ਕਿਹਾ ਚੱਲ 10 ਦਿਨ ਖਾ ਲੂ ਕੋਈ, ਦਾਲ ਚ ਪਾ ਕੇ ਦੇ ਦੂੰਗੀ।
ਚੱਲ ਤੂੰ ਖਾ ਲਈ, ਕੋਈ ਗੱਲ ਨਹੀਂ, ਹੁਣ ਉਹਦੇ ਚ ਖੰਡ ਖੁੰਡ ਪਾ ਕੇ।
ਤੂੰ ਖਾ ਲਈ ਹੁਣ, ਕੋਈ ਨਹੀਂ। ਉਹ ਤਾਂ ਮੱਝਾਂ ਅੱਗੇ ਵੀ ਸਿੱਟਣ ਜੋਗਾ ਨਹੀਂ ਹੈਗਾ। ਹੁਣ ਰਾਖ ਨੂੰ ਕੀ ਮੱਝਾਂ ਦੇ ਪੱਠਿਆਂ 'ਚ ਸਿੱਟਾਂ ਮੈਂ ਉੱਥੇ? ਬਹਿ ਗਿਆ ਹੁਣ ਨਚਿੱਤਾ ਹੋ ਕੇ ਗਾਲ ਫੇੜ ਕੇ ਸਾਰਾ ਕੁਛ।
ਮੇਰੇ ਸਹੁਰੇ ਦੀ ਆਪਦੀ ਗਲਤੀ ਨਹੀਂ ਮੰਨਦੀ, ਮੇਰੇ ਚ ਹੀ ਦੱਸੀ ਜਾਂਦੀ ਐ।
ਲਹੂ ਪੀ ਰੱਖਿਆ ਇਹਨੇ ਤਾਂ ਬਾਹਲਾ। ਆਪਦੀ ਗਲਤੀ ਨਹੀਂ ਮੰਨਦੀ। ਸਾਰੇ ਭਾਂਡੇ ਸਾਰੇ ਇਹਨੇ ਚੁੱਲ੍ਹੇ ਦੇ ਉੱਤੇ ਸਾਰੇ ਭਾਂਡੇ ਖੰਡਾ ਤੇ ਹੈ, ਕੋਈ ਭਾਂਡਾ ਕਿੱਧਰ ਕੋਈ ਕਿੱਧਰ। ਉਹ ਤਾਂ ਸ਼ੁਕਰ ਕਰ ਡੱਬਾ ਭਰਿਆ ਖੰਡ ਦਾ ਨਹੀਂ ਇਹਨੇ ਸਿੱਟਿਆ।
ਉਹ ਮੈਂ ਕਾਹਦੇ ਖੰਡਾਏ? ਇਹ ਤਾਂ ਹੁਣ ਹਲਵਾ ਬਣਾਉਣਾ ਸੀ ਤੇ ਤੂੰ ਲਿਆ ਕੇ ਰੱਖ ਕੇ ਗਈ ਹੋਵੇਂਗੀ।
ਬਣਾਉਣਾ ਸੀਗਾ ਹਲਵਾ।
ਹੁਣ ਮੈਂ ਰੱਖੇ ਐ ਜਾਂ ਤੇਰੇ ਕੋ ਭਾਂਡੇ ਮਾਂਜਣ ਵਾਲੇ ਪਏ ਹੁਣ, ਮੈਨੂੰ ਕੀ ਪਤਾ।
ਆਟਾ ਤਾਂ ਆ ਪਿਆ ਸੀਗਾ ਪਲੇਟ ਦੇ ਵਿੱਚ ਹੈ, ਸਾਰੇ ਭਾਂਡਿਆਂ ਦਾ ਸੱਤਿਆਨਾਸ਼।
ਪਰ ਮੈਨੂੰ ਕੀ ਪਤਾ ਕਿੱਥੇ ਪਿਆ, ਮੈਂ ਤਾਂ ਐ ਹੱਥ ਨਾਲ ਟੋਹ ਕੇ ਦੱਸਣਾ ਸੀ ਵੀ।
ਹੱਥ ਨਾਲ ਦੱਸਣਾ ਸੀ ਟੋਹ ਕੇ ਇਹਨੇ।